ਬੀਤੇ ਦਿਨਾਂ ਤੋਂ ਚਮਕੌਰ ਸਾਹਿਬ ਸਤਲੁਜ ਬੰਨ ਜੋ ਟੁੱਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ, ਉਸ ਤੋਂ ਬਾਅਦ ਪੰਜਾਬ ਦੇ ਨੌਜਵਾਨਾਂ ਨੇ, ਗੁਰੂ ਦੇ ਸਿੰਘਾਂ ਨੇ, ਪ੍ਰਸ਼ਾਸਨ ਨੇ ਲਗਾਤਾਰ ਮਿਲ ਕੇ ਉਸ ਬੰਨ ਨੂੰ ਮਜ਼ਬੂਤ ਕਰਨ ਵਾਸਤੇ ਦਿਨ ਰਾਤ ਇੱਕ ਕਰ ਦਿੱਤੀ, ਜਿਸ ਤੋਂ ਬਾਅਦ ਕਾਮਯਾਬੀ ਮਿਲੀ ਹੈ। ਪਾਣੀ ਦਾ ਮੁੱਖ ਮੋੜਿਆ, ਦਰਿਆ ਦਾ ਮੁੱਖ ਮੋੜਿਆ, ਜਿਸ ਤੋਂ ਬਾਅਦ ਜਾ ਕੇ ਕੁਝ ਰਿਲੈਕਸ ਲੋਕ ਜ਼ਰੂਰ ਹੋਏ ਨੇ, ਕਿਉਂਕਿ ਡਰ ਸੀ ਕਿ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ, ਚਮਕੌਰ ਸਾਹਿਬ ਗੱਲ ਕਰੀਏ, ਬੱਸੀ ਪਠਾਣਾ ਜਾਂ ਫਿਰ ਲੁਧਿਆਣੇ ਤੱਕ, ਤਾਂ ਉਹਨਾਂ ਲੋਕਾਂ ਡਰ ਸੀ ਕਿ ਅਗਰ ਸਤਲੁਜ ਦਾ ਇਹ ਬੰਨ ਟੁੱਟਦਾ ਹੈ ਤਾਂ ਕਿਤੇ ਨਾ ਕਿਤੇ ਪਾਣੀ ਉਹਨਾਂ ਦੇ ਘਰਾਂ ਅੰਦਰ ਵੜ ਜਾਏਗਾ, ਦੂਜੇ ਪਾਸੇ ਬਹੁਤ ਵੱਡਾ ਨੁਕਸਾਨ ਹੋ ਜਾਣਾ। ਪਰ ਸਮੇਂ ਸਿਰ ਪ੍ਰਸ਼ਾਸਨ ਨੇ, ਪੰਜਾਬ ਦੇ ਲੋਕਾਂ ਨੇ, ਨੌਜਵਾਨੀ ਨੇ ਇਸ ਬੰਨ ਨੂੰ ਮਜ਼ਬੂਤ ਕੀਤਾ ਤਾਂ ਪਾਣੀ ਹੁਣ ਸਥਿਰ ਜਾ ਰਿਹਾ ਹੈ। ਤਾਂ ਇਸ ਨੂੰ ਲੈ ਕੇ DSP ਔਲਖ, ਜੋ ਕਿ ਲਗਾਤਾਰ ਇਸ ਜਗ੍ਹਾ ਉੱਤੇ ਡਿਊਟੀ ਨਿਭਾ ਰਹੇ ਨੇ, ਦਿਨ ਰਾਤ ਇੱਕ ਕੀਤਾ ਹੋਇਆ ਇਹਨਾਂ ਵੱਲੋਂ, ਤਾਂ ਮੌਕੇ ਸਥਿਤੀ ਸਮਝਾਂਗੇ ਕਿ ਆਖਰ ਚੱਲ ਕੀ ਰਹੀ ਹੈ। ਕਾਫੀ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਵੀਡੀਓ ਵੀ ਪਾਈ ਜਾਂਦੀਆਂ ਨੇ, ਕਿਉਂਕਿ ਜਦੋਂ ਤੱਕ ਕੋਈ ਅਫਸਰ ਦੀ ਵਾਈਟ ਨਾ ਹੋਏ, ਕੋਈ ਪੁਖਤਾ ਇਸ ਤਰੀਕੇ ਦੀ ਜਾਣਕਾਰੀ ਨਾ ਹੋਵੇ, ਉਦੋਂ ਤੱਕ ਕੋਈ ਸੱਚਾਈ ਵੀ ਨਹੀਂ ਮੰਨਣੀ ਚਾਹੀਦੀ। ਔਲਖ ਸਾਹਿਬ, ਪਹਿਲੇ ਦਿਨ ਤੋਂ ਲੱਗੇ ਹੋਏ ਹੋ, ਲਗਾਤਾਰ ਕੋਸ਼ਿਸ਼ਾਂ ਨੇ ਕਿਤੇ ਨਾ ਕਿਤੇ ਬੰਨ ਨੂੰ ਮਜ਼ਬੂਤ ਕਰੀਏ, ਪੰਜਾਬ ਦੇ ਲੋਕਾਂ ਨੂੰ, ਚਮਕੌਰ ਸਾਹਿਬ ਦੇ ਲੋਕਾਂ ਨੂੰ ਅਸੀਂ ਬਚਾ ਲਈਏ।
ਜੀ ਜੀ।
ਤਾਂ ਕਿਸ ਤਰੀਕੇ ਸਥਿਤੀ ਹੈ ਤੇ ਕਿਸ ਤਰੀਕੇ ਦੇ ਹਾਲਾਤ ਦੇਖੇ ਤੁਸੀਂ ਜਦੋਂ ਪਹਿਲੇ ਦਿਨ ਖਬਰ ਮਿਲੀ ਕਿ ਇਹ ਬੰਨ ਟੁੱਟਣ ਦੇ ਕਿਨਾਰੇ?
ਦੇਖੋ ਜੀ, ਇੱਕ ਸਤੰਬਰ ਤੋਂ ਇੱਥੇ ਜਦੋਂ ਪਤਾ ਲੱਗਿਆ ਕਿ ਇਹ ਬੰਨ ਤੇ ਖਤਰਾ ਪੈਦਾ ਹੋ ਗਿਆ ਤੇ ਕਾਫੀ ਇੱਥੇ ਕ੍ਰਿਟੀਕਲ ਸਥਿਤੀ ਸੀਗੀ।
ਹਾਂਜੀ। ਹੂੰ
ਬਹੁਤ ਹੀ ਮਤਲਬ ਇੱਥੇ ਆ ਕੇ ਲੋਕਾਂ 'ਚ ਵੀ ਇਹ ਸਹਿਮ ਹੋ ਗਿਆ ਕਿ ਇਹ ਬੰਨ ਟੁੱਟੂਗਾ ਤੇ ਅਸੀਂ ਇਸ 'ਚ ਹੜਾਂਗੇ, ਇਸ ਹੜ੍ਹ ਦੇ ਮਾਰ ਦੇ ਵਿੱਚ।
ਹੂੰ ਹਾਂਜੀ, ਬਿਲਕੁਲ।
ਪਰ ਪ੍ਰਸ਼ਾਸਨ ਨੇ ਮੌਕੇ ਤੇ ਆਪਣਾ ਮੈਯਰ ਲੈਂਦੇ ਹੋਏ ਆਰਮੀ ਨੂੰ ਉਹਦੀ ਕਾਲ ਕਰ ਲਿਆ ਡੀਸੀ ਸਾਹਿਬ ਵੱਲੋਂ, ਉੱਪਰ ਅਧਿਕਾਰੀਆਂ ਵੱਲੋਂ।
ਹੂੰ ਹਾਂਜੀ
ਇਸ ਦੋਨੇ ਜਿਹੜੇ ਬੰਨ੍ਹ ਤੇ ਇੱਥੇ ਸਾਡੇ ਕੋਲ ਆਰਮੀ ਲੱਗੀ ਹੋਈ ਨਾਲ ਸਾਡੇ ਸੇਵਾ ਕਰਨ ਵਾਸਤੇ।
ਹਾਂਜੀ ਹਾਂਜੀ।
ਉਸ ਤੋਂ ਇਲਾਵਾ ਜਿਹੜਾ ਸਾਡਾ ਸੰਗਤਾਂ ਨੇ, ਜਿਹੜੇ ਇਲਾਕੇ ਦੀਆਂ ਸੰਗਤਾਂ, ਇਲਾਕੇ ਦੇ ਨੌਜਵਾਨ ਬੱਚਿਆਂ ਨੇ ਸਹਿਯੋਗ ਦਿੱਤਾ, ਉਸ ਤੋਂ ਬਿਨਾਂ ਇਹ ਸੰਭਵ ਨਹੀਂ ਹੋ ਸਕਦਾ ਸੀ।
ਹੂੰ ਬਿਲਕੁਲ।
ਜੋ ਅੱਜ ਤੁਸੀਂ ਇੱਥੇ ਮੌਕੇ ਦੇਖ ਰਹੇ ਹੋ ਕਿ ਇਸ ਸਥਿਤੀ ਬਿਲਕੁਲ ਸ਼ਾਂਤਪੂਰਵਕ ਹੈ ਤੇ ਕੰਟਰੋਲ 'ਚ ਹੈ।
ਹੂੰ ਹੂੰ ਹੂੰ
ਤੇ ਅੱਜ ਵੀ ਹੁਣ ਵੀ ਲੱਗੇ ਹੋਏ ਆ, ਜਿਹੜੇ ਜਿੱਥੇ ਕੋਈ ਕਮਜ਼ੋਰੀ ਲੱਗਦੀ ਹੈ ਉਹਨੂੰ ਹੋਰ ਪੁਖਤਾ ਕਰਨ ਵਾਸਤੇ, ਉਹਨੂੰ ਮਜ਼ਬੂਤ ਕਰਨ ਵਾਸਤੇ ਅੱਜ ਵੀ ਜਵਾਨ ਲੱਗੇ ਹੋਏ ਆ, ਆਰਮੀ ਲੱਗੀ ਹੋਈ ਹੈ, ਸਾਡੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਨੇ।
ਹੂੰ ਹੂੰ ਹਾਂਜੀ।
ਤੇ ਇਸ ਇਸ ਤਰੀਕੇ ਨਾਲ ਸਾਡਾ ਅਸੀਂ ਇਸ ਚੀਜ਼ ਨੂੰ ਹੁਣ ਜਿਹੜਾ ਸਾਡੇ ਕੰਟਰੋਲ 'ਚ ਹੈ ਸਾਰਾ ਕੰਮ ਇਹ।
ਤਾਂ ਲੱਗਦਾ ਕਿ ਔਲਖ ਸਾਹਿਬ, ਗੁਰੂ ਸਾਹਿਬ ਦੀ ਕਿਰਪਾ ਵਰਤ ਰਹੀ, ਗੁਰੂ ਸਾਹਿਬ ਦੀ ਧਰਤੀ ਹੈ। ਤਾਂ ਮੈਂ ਦੇਖਿਆ ਜੀ ਨੌਜਵਾਨ ਪੰਜਾਹ ਪੰਜਾਹ ਕਿੱਲੋ ਦੇ ਥੈਲੇ ਇਹ ਚੱਕਦੇ ਨੇ, ਜਿਵੇਂ ਰੂਈ ਦਾ ਥੈਲਾ ਨਹੀਂ ਚੱਕਦੇ ਹੁੰਦੇ, ਹਲਕਾ ਜਿਹਾ ਲੱਗਦਾ ਹੋਵੇ ਕਿ ਇੰਨਾ ਜਜ਼ਬਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਬਹੁਤ ਜਜ਼ਬਾ ਜੀ ਲੋਕਾਂ 'ਚ, ਉਤਸ਼ਾਹ ਹੈ, ਆਪਣਾ ਸੇਵਾ ਕਰਨ ਦੀ ਭਾਵਨਾ ਹੈ।
ਹੂੰ
ਤੁਹਾਨੂੰ ਪੰਜਾਬੀ ਇਸੇ ਕੰਮ ਵਾਸਤੇ ਮੰਨੇ ਜਾਂਦੇ ਆ।
ਬਿਲਕੁਲ।
ਪੰਜਾਬ ਵਾਲੇ ਲੋਕ, ਇਹ ਤਾਂ ਆਪਣੇ ਪੰਜਾਬ 'ਚ ਆਫਤ ਆਈ ਹੈ, ਜਿੱਥੇ ਕਿ ਬਾਹਰ ਵੀ ਆਉਂਦੀ ਹੈ, ਉੱਥੇ ਪੰਜਾਬੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਤੇ ਉੱਥੇ ਲੋਕ ਮਾਨਤਾ ਮਾਨਵਤਾ ਦੀ ਸੇਵਾ ਕਰਦੇ ਜਾ ਕੇ, ਜਿਸ ਤਰੀਕੇ ਦੀ ਵੀ ਲੋੜ ਹੁੰਦੀ ਹੈ ਇਹ ਸਪੋਰਟ ਕਰਦੇ ਆ ਪੰਜਾਬੀ ਜਿੱਥੇ ਵੀ ਹੋਣ।
ਹੂੰ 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 ਬਿਲਕੁਲ। ਹੂੰ ਹੂੰ ਪੰਜਾਬ ਨੂੰ ਬਹੁਤ ਤਰੀਕੇ ਨਾਲ ਬਦਨਾਮ ਵੀ ਕੀਤਾ ਜਾਂਦਾ ਕਿ ਨ- ਨਸ਼ੇੜੀ ਹੋ ਗਿਆ ਜੀ ਜਾਂ ਉੜਤਾ ਪੰਜਾਬ ਇਹ ਹੋ ਗਿਆ। ਚਲੋ ਹੋਰ ਸਟੇਟਾਂ 'ਚ ਵੀ ਨਸ਼ਾ ਬਹੁਤ ਹੈ, ਪੰਜਾਬ ਦੇ ਵੀ ਇੱਕ ਦੁੱਕਾ ਹੋਏਗਾ, ਪਰ ਇੱਥੇ ਪਤਾ ਲੱਗਦਾ ਕਿ ਅਸਲ ਪੰਜਾਬ ਦੀ ਜਵਾਨੀ ਹੈ ਕੀ ਹੈ। ਪੰਜਾਬ ਦੇ ਅੰਦਰ ਜੋ ਖੂਨ ਦੇ ਵਿੱਚ ਚਿਣਕ ਹੈ, ਉਹ ਹੈ ਕੀ ਹੈ?
ਬਿਲਕੁਲ ਬਿਲਕੁਲ। ਦੇਖੋ, ਤੁਸੀਂ ਸਾਹਮਣੇ, ਤੁਹਾਡੇ ਸਾਹਮਣੇ ਤੁਸੀਂ ਹੁਣ ਸਾਰਾ ਰਾਊਂਡ ਲਿਆ, ਕਿੰਨੇ ਮੁੰਡੇ ਉਤਸ਼ਾਹ ਨਾਲ ਕੰਮ ਕਰ ਰਹੇ ਆ।
ਹਾਂਜੀ, ਬਿਲਕੁਲ। ਹੂੰ।
ਜੇ ਉਹ ਨਸ਼ਈ ਹੋਣ ਤਾਂ ਕੰਮ ਹੀ ਨਹੀਂ ਹੁੰਦਾ, ਤੇ ਉਹ ਤਾਂ ਪੂਰੇ ਜੋਸ਼ ਨਾਲ ਕੰਮ ਕਰ ਰਹੇ ਆ।
ਕੰਮ ਨਹੀਂ ਹੁੰਦਾ ਜੀ।
ਇਹ ਤਾਂ ਬਿਲਕੁਲ ਇੱਕ ਥੋੜ੍ਹਾ ਜਿਵੇਂ ਇੱਕ ਧੱਬਾ ਲੱਗ ਜਾਂਦਾ ਉਹ ਹੈਗਾ ਸੀਗਾ, ਉਹ ਚਲੋ ਧੋਤਾ ਜਾਣਾ ਵੀ ਹੌਲੀ ਹੌਲੀ।
ਹੂੰ ਹੂੰ
ਜਿਵੇਂ ਸਾਡੇ 'ਤੇ ਆਫਤਾਂ ਪੈਂਦੀਆਂ, ਉਹਦੇ 'ਚ ਅਸੀਂ ਹੁਣ ਜਿਹੜੇ ਆਪਣੇ ਕੋਲ ਸਾਡੇ ਕੋਲ ਇੱਥੇ ਆਰਮੀ ਵੀ ਆਈ ਹੈ, ਉਹ ਵੀ ਸੋਲਾਂ ਸਿੱਖ ਰੈਜੀਮੈਂਟ ਆਈ ਹੋਈ ਹੈ, ਸਾਰੇ ਸਰਦਾਰ ਮੁੰਡੇ, ਉਹ ਸਾਰੇ ਪੰਜਾਬ ਦੇ ਮੁੰਡੇ ਉਹ ਬਿਲੋਂਗ ਕਰਦੇ ਆ, ਉਹੀ ਕੰਮ ਕਰ ਰਹੇ ਇੱਥੇ।
ਹੂੰ ਹਾਂ ਹੂੰ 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 ਜਿਵੇਂ ਲੜਾਈ ਲੱਗੀ ਹੁੰਦੀ ਹੈ, ਦੂਜੇ ਪਾਸੇ ਦੁਸ਼ਮਣ ਹੁੰਦੇ ਨੇ, ਇਸ ਪਾਸੇ ਆਪਣੇ ਜਵਾਨ ਹੁੰਦੇ ਨੇ, ਸਿੰਘ ਹੁੰਦੇ ਨੇ। ਇਸ ਤਰ੍ਹਾਂ ਪਾਣੀ ਇਹ ਲੱਗ ਰਿਹਾ ਕਿ ਦੁਸ਼ਮਣ ਹੈ ਆਪਣਾ, ਠਾਠਾ ਮਾਰਦਾ, ਆਵਾਜ਼ਾਂ ਮਾਰ ਰਿਹਾ ਕਿ ਬੰਨ੍ਹ ਤੋੜਨਾ ਮੈਂ। ਇਸ ਪਾਸੇ ਨੌਜਵਾਨ ਜੈਕਾਰੇ ਛੱਡ ਰਹੇ ਨੇ, ਆਰਮੀ ਵੀ ਖੜੀ ਹੈ। ਤਾਂ ਕਿਸ ਤਰੀਕੇ ਦਾ ਲੱਗਦਾ ਮਾਹੌਲ?
ਬਿਲਕੁਲ, ਦੇਖੋ ਜੀ, ਇਹ ਪਰਮਾਤਮਾ ਦੀ ਜਿਹੜੇ ਆਫਤ ਹੈ, ਕੁਦਰਤੀ ਆਫਤ ਹੈ, ਇਹ 'ਚ ਆਪਾਂ ਪਰਮਾਤਮਾ ਨਾਲ ਟੱਕਰ ਨਹੀਂ ਲੈ ਸਕਦੇ, ਬਟ ਜਿਹੜੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਆਪਾਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈਗਾ, ਤੇ ਰੱਬ ਵੀ ਸਾਡੇ ਨਾਲ ਹੈ।
ਹੂੰ ਹੂੰ ਹਾਂ ਹੂੰ ਬਿਲਕੁਲ ਬਿਲਕੁਲ। ਹਾਂ
ਜਿੱਥੇ ਇੱਥੇ ਸੌ ਪਰਸੈਂਟ ਇੱਕ ਦਿਨ ਦੋ ਦਿਨ ਸੀਗਾ ਵੀ ਸੌ ਪਰਸੈਂਟ ਬਾਰਿਸ਼ ਹੈ, ਲੇਕਿਨ ਦੋ ਦਿਨ ਹੀ ਬਾਰਿਸ਼ ਨਹੀਂ ਹੋਈ, ਜਿਸ ਦਾ ਸਾਨੂੰ ਬੜੀ ਰਾਹਤ ਹੋਈ ਹੈ।
ਹੂੰ ਹਾਂ ਹੂੰ
ਪਰਮਾਤਮਾ ਨੇ ਬੜੀ ਕਿਰਪਾ ਕੀਤੀ ਸਾਡੇ 'ਤੇ, ਤੇ ਅਸੀਂ ਉਸ ਦਿਨਾਂ ਵਿੱਚ ਹੀ ਇਹ ਸਾਰਾ ਕੰਮ ਮੁਕੰਮਲ ਕਰ ਲਿਆ।
ਹੂੰ ਅਰਦਾਸ ਵੀ ਮੇਰੇ ਖਿਆਲ ਮਹਾਰਾਜ ਦੇ ਅੱਗੇ ਜੋ ਕੀਤੀ ਸੀ ਸਿੰਘਾਂ ਨੇ, ਇੱਥੇ ਪੰਜ ਸਿੰਘਾਂ ਨੇ ਖੜ੍ਹ ਕੇ, ਉਹ ਵੀ ਪੂਰੀ ਮਹਾਰਾਜ ਨੇ ਕੀਤੀ।
ਬਿਲਕੁਲ, ਇੱਥੇ ਪੰਜ ਸਿੰਘ ਸਾਹਿਬਾਨ ਜਿਹੜੇ ਗੁਰਦੁਆਰਾ ਭੈਰੋ ਮਾਈਬਾਰ ਸਾਹਿਬ ਤੋਂ ਤੇ ਆਪਣਾ ਕਤਲਗੜ੍ਹ ਸਾਹਿਬ ਤੋਂ ਜਿਹੜੇ ਪੰਜ ਸਿੰਘ ਆਏ ਸੀਗੇ, ਤੇ ਉੱਥੋਂ ਦੇ ਕਥਾਵਾਚਕ ਜਿਹੜੇ ਹੈਗੇ ਆ, ਉਹ ਇੱਥੇ ਆ ਕੇ ਅਰਦਾਸ ਕਰਕੇ, ਬਕਾਇਦਾ ਗੁਰੂ ਸਾਹਿਬਾਨਾਂ ਦੀ ਅਰਦਾਸ ਕਰਕੇ ਇੱਥੇ ਆਪਾਂ ਨਤਮਸਤਕ ਹੋਏ ਸੀਗੇ।
ਹੂੰ ਹੂੰ ਹੂੰ
ਸਾਰੇ ਲੋਕ ਜਿਹੜੇ ਵੀ ਇੱਥੇ ਸੇਵਾ ਕਰਨ ਆਏ ਸੀ, ਉਹਨਾਂ ਨੇ ਉਸ ਦਾ ਅਰਦਾਸ ਸ਼ਾਮਲ ਹੋਏ, ਤੇ ਉਸੇ ਦਾ ਭਾਣਾ ਹੈ ਕਿ ਅਸੀਂ ਸੇਫ ਹੈ।
ਕੀ ਅਪੀਲ ਹੈ ਲਾਸਟ ਦੇ ਵਿੱਚ ਲੋਕਾਂ ਨੂੰ ਕਿ ਕਾਫੀ ਅਫਵਾਹਾਂ ਵੀ ਨੇ, ਕਾਫੀ ਇਸ ਜਗ੍ਹਾ ਉੱਤੇ ਜਜ਼ਬਾ ਵੀ ਚੱਲ ਰਿਹਾ ਨੌਜਵਾਨਾਂ ਦਾ, ਲਾਸਟ ਦੇ ਵਿੱਚ ਕਿਸ ਤੇ ਕਿਸ ਸਥਿਤੀ ਦੇ ਤੁਸੀਂ ਅਪੀਲ ਕਰੋਗੇ?
ਦੇਖੋ, ਇੱਕ ਤਾਂ ਸਾਰਾ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ 'ਤੇ ਕਈ ਤਰ੍ਹਾਂ ਦੀਆਂ ਅਫਵਾਹਾਂ ਉੱਡਦੀਆਂ।
ਹੂੰ
ਸਾਡੇ ਡੀ ਸੀ ਸਾਹਿਬ ਟਾਈਮਲੀ ਸਾਰਿਆਂ ਨੂੰ ਅਗਾਹ ਕਰਦੇ ਰਹਿੰਦੇ ਆ ਕਿ ਕੋਈ ਵੀ ਜੇ ਸੋਸ਼ਲ ਮੀਡੀਆ 'ਤੇ ਖਬਰ ਆਉਂਦੀ ਹੈ, ਉਹਨੂੰ ਪਹਿਲਾਂ ਸਾਡੇ ਜਿਹੜਾ ਹੈਗਾ ਆਪਣਾ ਸਰਕਾਰੀ ਤੌਰ 'ਤੇ ਜਿਹੜਾ ਹੈਗਾ ਉਹਨੂੰ ਆਪਣਾ ਪੁਸ਼ਟੀ ਕਰਕੇ ਫਿਰ ਉਸ 'ਤੇ ਅੱਗੇ ਉਹਨੂੰ ਫਾਲੋ ਕਰੋ।
ਹੂੰ ਹਾਂ ਪੁਸ਼ਟੀ ਹੋ ਜਾਣੀ। ਹੂੰ ਹੂੰ
ਕਈ ਵਾਰੀ ਅਫਵਾਹ ਫੈਲਾ ਦਿੰਦੇ ਆ, ਉਹ ਲੋਕਾਂ 'ਚ ਰਿਊਮਰ ਫੈਲਣ ਕਰਕੇ ਆਪਣਾ ਬੇਚੈਨੀ ਪੈਦਾ ਪੈਦਾ ਹੋ ਜਾਂਦੀ ਹੈ ਆਪਣਾ।
ਹੂੰ ਹੂੰ
ਉਸ ਕਰਕੇ ਲੋਕ ਕਈ, ਪਿੱਛੇ ਵੀ ਇੱਕ ਦਿਨ ਹੋਇਆ ਸੀਗਾ ਵੀ ਲੋਕਾਂ ਨੇ ਅਨਾਉਂਸਮੈਂਟਾਂ ਸ਼ੁਰੂ ਕਰਤੀਆਂ ਪਿੰਡਾਂ ਦੇ ਵਿੱਚ ਵੀ ਆਪਾਂ ਘਰ ਘਰ ਛੱਡੋ, ਬੰਨ੍ਹ ਟੁੱਟ ਗਿਆ, ਬਟ ਇਹੋ ਜਿਹੀ ਕੋਈ ਗੱਲ ਨਹੀਂ ਸੀ।
ਹੂੰ ਹੂੰ ਹਾਂ ਹੂੰ
ਇਸ ਕਰਕੇ ਤੁਹਾਡੇ ਥਰੂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜੇ ਕੋਈ ਇਹੋ ਜਿਹੀ ਗੱਲ ਹੈਗੀ ਆ, ਸਾਡਾ ਜਿਹੜਾ ਹੈਗਾ ਸਰਕਾਰੀ ਤੌਰ 'ਤੇ ਜਿਹੜਾ ਨੰਬਰ ਦਿੱਤਾ ਹੋਇਆ, ਉੱਥੋਂ ਸਪਸ਼ਟ ਪਤਾ ਕਰਕੇ ਫਿਰ ਉਸ ਗੱਲ ਨੂੰ ਅੱਗੇ ਤੁਸੀਂ ਕਿਸੇ ਨੂੰ ਕਨਵੇ ਕਰੋ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਔਲਖ ਸਾਹਿਬ ਤੁਹਾਡਾ। ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਰਣਜੀਤ ਔਲਖ ਲਗਾਤਾਰ ਚਮਕੌਰ ਸਾਹਿਬ ਦੇ ਹਲਕੇ ਦੇ ਵਿੱਚ ਬੰਨ੍ਹ ਤੇ ਡਿਊਟੀ ਨਿਭਾ ਰਹੇ ਨੇ।
Thank you.
ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਦਿਨ ਰਾਤ ਇੱਕ ਕੀਤਾ ਹੋਇਆ ਪੰਜਾਬ ਦੇ ਨੌਜਵਾਨਾਂ, ਇਲਾਕੇ ਦੇ ਨੌਜਵਾਨਾਂ ਨੇ, ਪ੍ਰਸ਼ਾਸਨ ਨੇ, ਆਰਮੀ ਨੇ, ਤਾਂ ਬੰਨ੍ਹ ਦੀ ਮਜ਼ਬੂਤੀ ਲਗਾਤਾਰ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜਗ੍ਹਾ ਉੱਤੋਂ ਕੋਈ ਇਸ ਤਰੀਕੇ ਦੀ ਅਣਸੁਖਾਵੀਂ ਦੀ ਘਟਨਾ ਨਹੀਂ ਹੋਵੇਗੀ, ਤਾਂ ਇਹ ਭਰੋਸਾ ਦਿੱਤਾ ਚਮਕੌਰ ਸਾਹਿਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।